ਵਾਹਿਗੁਰੂ। ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਬਿੰਦਰ ਸਿੰਘ ਬਾਜਵਾ। ਉਨੱਤੀ ਅਗਸਤ ਦੋ ਹਜ਼ਾਰ ਪੱਚੀ, ਸਵੇਰ ਦੇ ਤਕਰੀਬਨ ਸਾਢੇ ਦਸ ਵਜੇ ਦਾ ਟਾਈਮ ਹੈ ਜੀ। ਮੈਂ ਬਟਾਲਾ ਤੋਂ ਡੇਰਾ ਬਾਬਾ ਨਾਨਕ ਰੋਡ ਦੀ ਬਹੁਤ ਉੱਚੀ ਜਗ੍ਹਾ ਤੇ ਖੜਾ ਆ, ਜਿਹੜੀ ਨਵੀਂ ਫੋਰ ਲੇਨ ਬਣ ਰਹੀ ਆ, ਕਾਫੀ ਉੱਚੀ ਜਗ੍ਹਾ ਤੇ। ਤੇ ਆਹ ਹਾਲਾਤ ਨੇ ਜੀ, ਆਹ ਕਲਾਨੌਰ ਵਾਲੇ ਪਾਸਿਓਂ ਜਿਹੜਾ ਪਾਣੀ ਰਾਵੀ ਦਰਿਆ ਦਾ, ਜੋ ਤੁਸੀਂ ਮੀਡੀਆ 'ਚ ਵੇਖ ਰਹੇ ਜੇ, ਜੋ ਤੁਹਾਨੂੰ ਦਿਖਾਇਆ ਜਾ ਰਿਹਾ ਵਾ, ਉਹਦੇ ਤੋਂ ਕਈ ਗੁਣਾ ਹਾਲਾਤ ਗਰਾਊਂਡ ਜ਼ੀਰੋ ਤੇ ਮਾੜੇ ਆ। ਲੱਖਾਂ ਕਿੱਲਿਆਂ ਦੇ ਵਿੱਚ ਜਿਹੜੀ ਫਸਲ ਆ ਤਬਾਹ ਹੋ ਗਈ ਆ। ਪਤਾ ਨਹੀਂ ਇਹਦੇ ਵਿੱਚ ਦੂਜੀ ਵੀ ਬੀਜੀ ਜਾਣੀ ਕਿ ਨਹੀਂ ਬੀਜੀ ਜਾਣੀ ਆ। ਪਾਣੀ ਪਤਾ ਨਹੀਂ ਕਿੱਧਰ ਨੂੰ ਜਾਣਾ ਵਾ। ਇਹ ਵੱਡੀਆਂ ਵੱਡੀਆਂ ਸੜਕਾਂ, ਉੱਚੀਆਂ ਉੱਚੀਆਂ ਸੜਕਾਂ, ਲਿੰਕ ਸੜਕਾਂ ਦੇ ਵਿੱਚ ਕੋਈ ਨਿਕਾਸੀ ਨਾ ਹੋਣ ਕਾਰਨ ਆ ਵੱਡੇ ਸੰਤਾਪ ਦੇ ਵਿੱਚ ਆ ਇਲਾਕਾ ਫਸ ਗਿਆ ਆ। ਤੁਸੀਂ ਦੇਖੋ ਇਧਰ ਪਿੰਡ, ਮੋਟਰਾਂ ਸਭ ਡੁੱਬੀਆਂ ਆ। ਅਜੇ ਹੁਣ ਅੱਗੇ ਅਸੀਂ ਆ ਡੇਰੇ ਵਾਲੇ ਪਾਸੇ ਨੂੰ ਚਾਲੇ ਪਾਉਣੇ ਆ, ਅੱਗੇ ਅੱਗੇ ਦੇਖਦੇ ਆ। ਹੁਣ ਆ, ਅਸੀਂ ਪਸ਼ੂਆਂ ਤੱਕ ਸਾਈਲੇਜ ਤੇ ਬੰਦਿਆਂ ਤੱਕ ਪਾਣੀ ਪਹੁੰਚਾਉਣ ਦਾ ਯਤਨ ਕਰ ਰਹੇ ਆ। ਇੱਕ ਟਰਾਲੀ ਕਲਾਨੌਰ ਨੂੰ ਭੇਜੀ ਆ ਤੇ ਅਸੀਂ ਖੁਦ ਇੱਧਰ ਨੂੰ ਡੇਰੇ ਵਾਲੇ ਪਾਸੇ ਨੂੰ ਜਾ ਰਹੇ ਆ। ਤੇ ਆ ਇਹ ਸ਼ਿਕਾਰ ਮਾਸ਼ੀਆ ਤੋਂ ਪਿੱਛੇ ਹੀ ਆ ਹਾਲਾਤ ਆ, ਯਾਨੀ ਕਿ ਕਿਲਾ ਲਾਲ ਸਿੰਘ ਲੰਘਦਿਆਂ ਹੀ ਅੱਗੋਂ ਆ ਦੇਖੋ ਵੀ ਆ ਦੇਖੋ ਪਾਣੀ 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 ਪਾਣੀ। ਇਹ ਬੜੀ ਤਗੜੀ ਸੱਟ ਆ, ਇਹ ਨਾ ਲੋਕ ਦਸ ਵੀਹ ਸਾਲ ਪਿੱਛੇ ਪਾ ਦੇਣੇ ਆ। ਇਹ ਹੁਣ ਪਤਾ ਨਹੀਂ ਨਿਕਲਣਾ ਕਿੱਦਾਂ ਆ। ਇਹ ਅੱਗੋਂ ਡਾਕਾਂ ਲੱਗ ਗਈਆਂ ਆ। ਹਾਲਾਂਕਿ ਅੱਗੇ ਸਾਨੂੰ ਦੱਸਿਆ ਜਾ ਰਿਹਾ ਵੀ ਉਹ ਹਾਈਵੇ ਦੇ ਉੱਤੋਂ ਦੀ ਪਾਣੀ ਵਗ ਰਿਹਾ ਆ, ਪਰ ਇਹਨੂੰ ਪਾਣੀ ਨੂੰ ਤੇ ਇਹਨੇ ਤੇ ਵਗਣਾ ਵੀ ਨਹੀਂ, ਕਿਉਂਕਿ ਅੱਗੇ ਡਾਕ ਲੱਗ ਗਈ ਆ, ਮੇਨ ਜਿਹੜਾ ਫੋਰ ਲੇਨ ਸੜਕ ਹੈ ਜੀ। ਅੱਗੇ ਜਾ ਕੇ ਅੱਗੇ ਅੱਗੇ ਤੁਹਾਨੂੰ ਹੋਰ ਸਾ- ਦਿਖਾਉਂਦੇ ਆ ਕਿ ਕੀ ਦ੍ਰਿਸ਼ ਨੇ।